ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੂਹਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਵੀ ਅਸੀਂ ਕਿਸੇ ਜਾਈਏ ਧਾਰਮਿਕ ਸਥਾਨ ਤੇ ਜਾਂਦੇ ਹਾਂ ਤਾਂ ਅਸੀਂ ਉਹਦੇ ਇਤਿਹਾਸ ਬਾਰੇ, ਉਹਦੇ ਬਾਰੇ ਜਿਹੜੇ ਮੇਲੇ ਹੁੰਦੇ ਆ ਜਾਂ ਉੱਥੇ ਹੋਰ ਕਿਹੜੇ ਕਾਰਜਕ੍ਰਮ ਆਯੋਜਨ ਕੀਤੇ ਜਾਂਦੇ ਆ, ਉਹਨਾਂ ਬਾਰੇ ਅਸੀਂ ਉੱਥੋਂ ਦੇ ਮੁੱਖ ਪ੍ਰੀਸਟ, ਪੁਜਾਰੀ ਜਾਂ ਮੁੱਖ ਸੇਵਾਦਾਰ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਦਾਰਾਪੁਰ ਵਿਖੇ, ਜਿੱਥੇ ਅਸੀਂ ਗੱਲ ਕਰਾਂਗੇ ਦਰਬਾਰ ਪੀਰ ਬਾਬਾ ਜ਼ਾਹਰਾ ਜੀ ਦੇ ਮੁੱਖ ਸੇਵਾਦਾਰ ਬਾਬਾ ਬਲਵੰਤ ਸ਼ਾਹ ਜੀ ਹੋਰਾਂ ਦੇ ਨਾਲ ਦਰਬਾਰ ਦੇ ਇਤਿਹਾਸ ਬਾਰੇ ਤੇ ਨਾਲ ਦੀ ਨਾਲ ਉੱਥੇ ਹੋਣ ਵਾਲੇ ਮੇਲੇ ਤੇ ਉੱਥੇ ਕਿਹੜੇ-ਕਿਹੜੇ ਓਕੇਜ਼ਨ ਹੋਰ ਜਿਹੜੇ ਕਰਵਾਏ ਜਾਂਦੇ ਆ। ਸੋ ਬਾਬਾ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਜੀ।
ਇਹ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਦਰਬਾਰ ਆ ਦਾਰਾਪੁਰ ਦੇ ਵਿੱਚ, ਉਹਦੇ ਬਾਰੇ ਸਾਡੇ ਸੰਗਤਾਂ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਸਾਡਾ ਦਰਬਾਰ ਆ ਬਾਬਾ ਯਾਰ ਪੀਰ ਦਾਰਾਪੁਰ। ਅਸੀਂ ਮਤਲਬ ਪ੍ਰਾਚੀਨ ਪੁਰਾਣੇ ਦਾ ਹੈਗਾ ਉਹ, ਇਸ ਕਰਕੇ ਅਸੀਂ ਉੱਥੇ ਸਾਲ ਦੇ ਵਿੱਚ ਬਾਰਾਂ ਗਿਆਰਾਂ ਪ੍ਰੋਗਰਾਮ ਕਰਦੇ ਹਾਂ ਹਰ ਜੇਠੇ ਵੀਰਵਾਰ ਦੇ ਵੀਰਵਾਰ। ਕੋਈ ਚਾਰ ਪੰਜ ਸੌ ਦੋ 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 ਢਾਈ ਹਜ਼ਾਰ ਸੰਗਤ ਜਿਹੜੀ ਆ ਮਤਲਬ ਲੰਗਰ ਵੀਰਵਾਰ ਦੇ ਵੀਰਵਾਰ ਜਿੱਥੇ ਖਾਂਦੀ ਆ। ਜਿਹੜਾ ਸਾਡਾ ਬਾਰ੍ਹਵਾਂ ਹੁੰਦਾ ਵੱਡਾ ਪ੍ਰੋਗਰਾਮ, ਬੜਾ ਮੇਲਾ ਸਾਲ 'ਚ ਕਰਦੇ ਹਾਂ, ਉਸ ਟਾਈਮ 'ਤੇ ਸੰਗਤ ਦੇ ਸਾਰੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਨਾਲ ਮਤਲਬ ਸਾਰੇ ਅਸੀਂ ਕਰਦੇ ਹਾਂ ਜੀ। ਉਹ ਫਿਰ ਜਿੰਨੀ ਵੀ ਸੰਗਤ ਦੀ ਸੇਵਾ ਹੁੰਦੀ ਹੈ ਸਾਰੀ ਡੇਰੇ ਦੇ ਵਿੱਚ ਲਗਾਈ ਜਾਂਦੀ ਹੈ।
ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਇਹ ਦਰਬਾਰ ਪ੍ਰਾਚੀਨ ਦਰਬਾਰ ਹੈਗਾ ਜ਼ਾਹਰਾ ਪੀਰ ਬਾਬਾ ਜੀ ਦਾ, ਤੇ ਤੁਹਾਡੀ ਕਿੰਨਵੀਂ ਪੀੜ੍ਹੀ ਹੈ ਇੱਥੇ ਸੇਵਾ ਕਰਦਿਆਂ ਨੂੰ?
ਜੀ। ਦੇਖੋ ਜੀ, ਮੈਂ ਬਚਪਨ ਤੋਂ ਹੀ ਸ਼ੁਰੂ ਤੋਂ ਚੱਲਦਾ ਉੱਥੇ, ਉਸ ਤਰ੍ਹਾਂ ਸਾਡੀ ਤੀਜੀ ਤੀਜੀ ਪੀੜ੍ਹੀ ਆ ਉੱਥੇ।
ਤੇ ਇਹ ਜਿਹੜੀ ਇਹ ਤੁਹਾਡੀ ਇਸ ਵੇਲੇ ਸੇਵਾ ਦੀ ਭਾਵਨਾ, ਜਿਹੜੀ ਇਸ ਤੁਸੀਂ ਸੇਵਾ ਕਰਦੇ ਹੋ ਉੱਥੇ, ਇਹ ਜਿਹੜੀ ਬੰਦਗੀ ਦੀ ਗੱਲ ਆ, ਕਈ ਵਾਰ ਅਕਸਰ ਸੋਚਿਆ ਜਾਂਦਾ ਵੀ ਇਹਨਾਂ ਨੇ ਇਸ ਮੌਜੂਦਾ ਸਮੇਂ ਦੇ ਦੌਰਾਨ ਕਈ ਵਾਰ ਪਰਿਵਾਰਕ ਦੇ ਵਿੱਚੋਂ ਆਉਂਦੀ ਆ ਜਾਂ ਕਈ ਵਾਰ ਕੋਈ ਪਰਿਵਾਰ ਦਾ ਮੈਂਬਰ ਇਹੋ ਜਿਹਾ ਹੁੰਦਾ ਜਿਹੜਾ ਉਹਦੇ ਆਸ਼ੀਰਵਾਦ ਨਾਲ ਆ।
ਜੀ। ਜੀ।
ਤੁਹਾਡੀ ਕਿਸ ਤਰ੍ਹਾਂ ਇੱਥੇ ਲਿਵ ਲੱਗੀ ਹੈ?
ਮੇਰੇ ਪਰਿਵਾਰ ਦੇ ਵਿੱਚੋਂ ਇੱਕ ਮੇਰਾ ਬ੍ਰਦਰ ਸੀਗਾ, ਇੱਕ ਮੇਰਾ ਬਾਬਾ ਸੀਗਾ, ਉਹ ਇਸ ਗੱਦੀ ਦੇ ਨਾਲ ਮਾਲਕ ਚੱਲਦੇ ਸੀਗੇ, ਉਹਨਾਂ ਦੇ ਨਾਲ ਹੀ ਅਰਜ਼ੀਏ ਮੈਨੂੰ ਸਾਰਾ ਕੁਝ ਮਿਲਿਆ।
ਜੀ। ਬਾਬਾ ਜੀ, ਇਸ ਗੁਫ਼ਤਗੂ ਤੋਂ ਪਹਿਲਾਂ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਵੀ ਤੁਸੀਂ ਪਹਿਲਾਂ ਮਕੈਨਿਕ ਸੀਗੇ, ਤੇ ਮਕੈਨਿਕ ਦੇ ਹੁੰਦਿਆਂ ਨਾਲ ਨਾਲ ਜਦੋਂ ਇਹ ਕੁਦਰਤ ਦੀ ਕਿਰਪਾ ਹੋਈ, ਉਸ ਮਹਾਂਪੁਰਸ਼ਾਂ ਦੀ ਕਿਰਪਾ ਹੋਈ, ਇਹ ਕਿਸ ਤਰ੍ਹਾਂ ਸਬੱਬ ਬਣਿਆ ਜੀ?
ਜੀ। ਦੇਖੋ ਜੀ, ਇਸ ਤਰ੍ਹਾਂ ਸਬੱਬ ਬਣਿਆ ਕਿ ਮੈਂ ਪੈਟਰੋਲ ਮਕੈਨਿਕ ਸੀਗਾ।
ਜੀ।
ਹਾੜ ਮਹੀਨੇ ਸਾਡੀ ਜਗ੍ਹਾ ਤੇ ਮੇਲਾ ਲੱਗਦਾ ਹੁੰਦਾ ਸੀਗਾ।
ਜੀ।
ਉਸ ਟਾਈਮ ਤੇ ਮੈਨੂੰ ਆਵਾਜ਼ਾਂ ਪੈਂਦੀਆਂ ਹੁੰਦੀਆਂ ਸੀ ਕਿ ਤੁਸੀਂ ਹਾੜ ਮਹੀਨੇ ਮੇਰਾ ਜੱਗ ਕਰਨਾ ਕਿ ਨਹੀਂ ਕਰਨਾ ਮੇਲਾ। ਫਿਰ ਮੈਂ ਆਪਣੇ ਪਿੰਡ ਦੇ ਵਿੱਚ ਗੱਲ ਕੀਤੀ, ਆਪਣੇ ਡੈਡੀ ਨਾਲ ਗੱਲ ਕੀਤੀ, ਬਾਬੇ ਆਪਣੇ ਨਾਲ ਕੀਤੀ, ਉਹ ਮੈਨੂੰ ਕਹਿੰਦੇ ਜੀ ਤੁਸੀਂ ਲਗਾਓ। ਫਿਰ ਜਿਸ ਲਈ ਉਹ ਮੇਲਾ ਮੈਂ ਲਗਾਇਆ ਹਾੜ ਮਹੀਨੇ ਦਾ, ਉਸ ਤੋਂ ਬਾਅਦ ਫਿਰ ਪਿੱਛਾ ਮੁੜ ਕੇ ਨਹੀਂ ਦੇਖਿਆ, ਵੀ ਚਾਰ ਸੌ ਚੱਲ ਜਾਂਦਾ
ਜੀ। ਜਦੋਂ ਦੇ ਮੇਲੇ ਨਿਰੰਤਰ ਚੱਲ ਰਹੇ ਆ।
ਚੱਲ।
ਸੋ ਮਹਾਂਪੁਰਸ਼ੋ, ਜਿਵੇਂ ਅਸੀਂ ਗੱਲ ਕੀਤੀ ਆ ਵੀ ਤੁਹਾਨੂੰ ਆਵਾਜ਼ਾਂ, ਅੱਜ ਦੇ ਮਾਹੌਲ ਦੇ ਵਿੱਚ ਕਈ ਲੋਕਾਂ ਨੂੰ ਐਂ ਲੱਗਦਾ ਵੀ ਇਹ ਯਾਰ ਜਗ੍ਹਾ ਆ, ਥਾਂ ਆ, ਸਥਾਨ ਆ ਜੋ ਕਿਸੇ ਵੀ ਤਰ੍ਹਾਂ ਦਾ, ਵੀ ਆਵਾਜ਼ਾਂ ਪੈਣੇ ਵਾਲੀ ਕਦੇ ਜਿਹੜੀ ਸਾਰਥਕ ਗੱਲ ਹੁੰਦੀ ਆ ਵੀ ਕਿਵੇਂ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਸੰਗਤ ਦੇ ਵਿੱਚ ਗੱਲ ਜਾਂਦੀ ਆ।
ਜੀ।
ਇਹ ਸੰਗਤ ਦੇ ਵਿੱਚ ਗੱਲ ਇਦਾਂ ਜਾਂਦੀ ਹੈ ਕਿ ਜਿਸ ਵੇਲੇ ਅਸੀਂ ਕੋਈ ਵੀ ਕਿਸੇ ਦੇ ਕਾਰਜ ਕਰਦੇ ਜਾਂ ਕਿਸੇ ਦੀ ਕੋਈ ਗੱਲਬਾਤ ਕਰਦੇ ਹਾਂ, ਉਸ ਵੇਲੇ ਕੋਈ ਹਵਾ ਬਿਰਾਜਮਾਨ ਹੁੰਦੀ ਸਾਡੇ ਨਾਲ।
ਜੀ ਜੀ।
ਉਹ ਹਵਾ ਬਿਰਾਜਮਾਨ ਹੁੰਦੀ ਤਾਂ ਉਹ ਹਵਾ ਦੇ ਵਿੱਚ ਹੀ ਗੱਲ ਕੀਤੀ ਜਾਂਦੀ ਹੈ, ਬੰਦੇ ਦਾ ਕੰਮ ਹੋ ਜਾਂਦਾ।
ਸੋ ਦੋਸਤੋ, ਆਪਾਂ ਇੱਥੇ ਗੱਲ ਦੱਸ ਦਈਏ, ਕਿਉਂਕਿ ਮੇਰੀ ਵੀ ਇਹ ਕੋਸ਼ਿਸ਼ ਹੁੰਦੀ ਆ ਹਮੇਸ਼ਾ, ਮੈਂ ਬਹੁਤ ਸਾਰੇ ਦਰਬਾਰਾਂ ਤੇ, ਸਥਾਨਾਂ ਤੇ, ਧਾਰਮਿਕ ਸਥਾਨਾਂ ਤੇ, ਮੰਦਰਾਂ ਤੇ ਜਾਂਦਾ ਤੇ ਉੱਥੋਂ ਦੇ ਪ੍ਰੀਸਟ ਜਿਹੜੇ ਆ, ਮੁੱਖ ਪੁਜਾਰੀ ਆ, ਉਹਨਾਂ ਦੇ ਨਾਲ ਗੱਲਬਾਤ ਕਰਦਾ। ਕੋਸ਼ਿਸ਼ ਇਹ ਰਹਿੰਦੀ ਵੀ ਕਿਤੇ ਵੀ ਵਹਿਮਾਂ ਭਰਮਾਂ ਵਾਲੀ ਗੱਲ ਜਿਹੜੀ ਨਾ ਕੀਤੀ ਜਾਵੇ। ਇੱਥੇ ਵੀ ਬਿਲਕੁਲ ਇਹ ਸੱਚੀ ਗੱਲ ਆ, ਇਹਦੇ ਵਿੱਚ ਕੋਈ ਇੱਥੇ ਡੇਰੇ ਦੇ ਵਿੱਚ ਕੋਈ ਵਹਿਮ ਭਰਮ ਨਹੀਂ ਪਾਇਆ ਜਾਂਦਾ। ਬਹੁਤ ਸਾਰੀਆਂ ਸੰਗਤਾਂ ਬਾਬਾ ਜੀ ਦੇ ਕੋਲ ਆ ਕੇ ਦਰਬਾਰ ਤੇ ਮੱਥਾ ਟੇਕਦੀਆਂ ਤੇ ਬਾਬਾ ਜੀ ਨੂੰ ਆਪਣੀ ਮੁਸ਼ਕਲ ਦੱਸਦੀਆਂ ਤੇ ਬਾਬਾ ਜੀ ਆਪਣੇ ਤਰੀਕੇ ਨਾਲ ਜਿਵੇਂ ਇਹਨਾਂ ਨੂੰ ਬਿਲਕੁਲ ਬਿਨਾਂ ਕਿਸੇ ਲੱਗ ਲਵੇੜ ਦੇ, ਬਿਨਾਂ ਕਿਸੇ ਵਹਿਮ ਭਰਮ ਦੇ ਉਹਨਾਂ ਦਾ ਹੱਲ ਕਰਦੇ ਆ ਤੇ ਨਾਲ ਦੀ ਨਾਲ ਉਹ ਦੱਸਦੇ ਵੀ ਉਹਨਾਂ ਤੇ ਜਿਹੜੀ ਕਿਰਪਾ ਆ ਉਹ ਪੀੜ੍ਹੀ ਦਰ ਪੀੜ੍ਹੀ ਜਿਹੜੇ ਪਿਛਲੇ ਤਿੰਨ ਪੀੜ੍ਹੀਆਂ ਦੇ ਪਰਿਵਾਰਾਂ ਦੀ ਆ। ਬਜ਼ੁਰਗ ਇਹਨਾਂ 'ਚ ਪਹਿਲਾਂ ਵੀ ਸੇਵਾ ਕਰਦੇ ਸੀਗੇ ਤੇ ਨਾਲ ਦੀ ਨਾਲ ਇਹਨਾਂ ਤੇ ਵੀ ਆ। ਜਦ ਕਿ ਇੱਕ ਮਕੈਨਿਕ ਹੋਣ ਵਜੋਂ ਜਦੋਂ ਇਹਨਾਂ ਤੇ ਇਹ ਸੇਵਾ ਆਈ ਤਾਂ ਇਹਨਾਂ ਨੇ ਜਦੋਂ ਤੋਂ ਸ਼ੁਰੂ ਕੀਤੀ ਆ ਉਹ ਬਖੂਬੀ ਨਿਭਾ ਰਹੇ। ਇੱਕ ਅਸੀਂ ਗੱਲ ਕਰਦੇ ਹਾਂ ਦਾਰਾਪੁਰ ਦੇ ਵਿੱਚ ਇੱਕ ਜਗ੍ਹਾ ਕਿਉਂ ਅਕਸਰ ਲੋਕਾਂ ਦੇ ਮਨਾਂ ਦੇ ਵਿੱਚ ਆਉਂਦੀ ਆ ਤੇ ਕਈ ਪੁਰਾਣੀਆਂ ਜਗ੍ਹਾ ਆ, ਉਹਨਾਂ ਨੂੰ ਪਟਣਾ ਜਾਂ ਇੱਧਰ ਉੱਧਰ ਕਰਨਾ ਤੇ ਕਈ ਵਾਰ ਕਈ ਕਈ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ। ਤੁਸੀਂ ਹੁਣੇ ਗੱਲ ਸੁਣਾਈ ਸੀ ਵੀ ਦਰਬਾਰਾਂ ਵਿੱਚ ਕਿਸ ਤਰ੍ਹਾਂ ਦੀ ਉਹ ਘਟਨਾ ਵਾਪਰੀ ਸੀ।
ਦੇਖੋ ਜੀ, ਜਿਹੜੀ ਜਗ੍ਹਾ ਪੱਟ ਕੇ ਗਾਂਹ ਕਿਸੇ ਦੇ ਕਿਸੇ ਪਾਸੇ ਲਗਾਉਣੀ ਆ, ਪਹਿਲਾਂ ਉਸ ਜਗ੍ਹਾ ਤੋਂ ਅਸੀਂ ਇਜਾਜ਼ਤ ਮੰਗਦੇ ਆ।
ਜੀ,
ਸਾਨੂੰ ਉਹ ਟਾਈਮ ਮਿਲਦਾ ਮਹੀਨੇ ਦਾ, ਸਵਾ ਮਹੀਨੇ ਦਾ। ਉਸ ਟਾਈਮ ਦੇ ਉੱਤੇ ਅਸੀਂ ਉਹ ਜਗ੍ਹਾ ਪੱਟ ਕੇ ਫਿਰ ਅਸੀਂ ਗਾਂਹ ਬਿਰਾਜਮਾਨ ਕਰਦੇ ਹਾਂ। ਔਰ ਆਪਣੀ ਮਰਜ਼ੀ ਨਾਲ ਜਗ੍ਹਾ ਪੱਟ ਨਹੀਂ ਹੋ ਸਕਦੀ ਕਦੀ ਵੀ, ਔਰ ਉਹਦਾ ਵੀ ਆਰਡਰ ਆਊਗਾ ਤਾਂ ਤਾਂ ਜਗ੍ਹਾ ਪੱਟ ਹੋਊਗੀ, ਜਾਂ ਜਿਸ ਵੇ ਮੇਰਾ ਬਿਰਾਜਮਾਨ ਮਾਲਕ ਮੇਰੇ ਸਿਰ ਤੇ ਆਣ ਕੇ ਬਹਿੰਦਾ, ਉਸ ਵੇਲੇ ਉਹ ਜਗ੍ਹਾ ਪੱਟਦੇ ਹਾਂ। ਇੱਕ ਹੋਰ ਚੀਜ਼ ਦੱਸਣ ਵਾਲੀ ਇਹ ਆ ਕਿ ਮੇਰੇ ਜਿਹੜੇ ਵਾਲ ਆ ਇਸ ਵੇਲੇ, ਮੈਂ ਪੰਜ ਵਾਰੀ ਕਟਾ ਚੁੱਕਿਆ, ਛੇਵੀਂ ਵਾਰੀ ਮੇਰੇ ਵਾਲ ਫੇਰ ਪੈਰਾਂ ਤੱਕ ਲੱਗਦੇ ਆ।
ਜੀ ਜੀ ਜੀ, ਜਿਹੜੀਆਂ ਤੁਹਾਡੀਆਂ ਸਿਰ ਤੇ ਜਟਾਂ ਜਿਹੜੀਆਂ ਸ਼ੋਭਤ ਹੈਗੀਆਂ, ਉਹ ਪੰਜ ਵਾਰ ਕਟਾਉਣ ਦੇ ਬਾਵਜੂਦ ਹੁਣ ਵੀ ਇਹ ਪੈਰਾਂ ਤੱਕ ਜਿਹੜੀਆਂ ਲੱਗਦੀਆਂ, ਇਹ ਉਹ ਮਹਾਂਪੁਰਸ਼ਾਂ ਦਾ ਤੁਹਾਡਾ ਇਹ ਮੰਨਣਾ ਹੈ ਕਿ ਉਹ ਮਹਾਂਪੁਰਸ਼ਾਂ ਦੀ ਦਾਤ ਹੈ।
ਜਟਾਂ, ਹਾਂ ਹਾਂ, ਫੇਰ ਵੀ ਮੁੜ ਪੈਰਾਂ ਤੱਕ ਲੱਗਦੀਆਂ। ਇਹ ਉਹ ਉਹ ਦੇਣ ਵਾ ਮੈਨੂੰ, ਉਹ ਦੇਣ ਵਾ।
ਤੇ ਮਹਾਂਪੁਰਸ਼ੋ, ਅਸੀਂ ਜਿਵੇਂ ਗੱਲ ਕਰਦੇ ਹਾਂ ਦਰਬਾਰ ਦੀ, ਸਮਾਗਮਾਂ ਦੀ, ਜਿਵੇਂ ਤੁਸੀਂ ਦੱਸਿਆ ਕਿ ਵੱਡਾ ਮੇਲਾ ਜਿਹੜਾ ਉਹ ਕਰਵਾਇਆ ਜਾਂਦਾ, ਹਾੜ ਦੇ ਵਿੱਚ ਹੋਰ ਮੇਲੇ ਕਰਵਾਏ ਜਾਂਦੇ। ਕਈ ਵਾਰ ਤੁਹਾਡੇ ਕੋਲ ਇਹੋ ਜਿਹੇ ਦੁਖੀ ਲੋਕ ਵੀ ਆ ਜਾਂਦੇ ਆ, ਕਿਸੇ ਤਰ੍ਹਾਂ ਦਾ ਤੁਸੀਂ ਤੁਹਾਡੇ ਨਾਲ ਗੱਲ ਕਰਦੇ ਆ ਤੇ ਉਹਦੇ ਨਾਲ ਜਿਵੇਂ ਤੁਸੀਂ ਘਰ ਜਾਣ ਦੀ ਗੱਲ ਕਰਦੇ ਜਾਂ ਉਹਨੂੰ ਸੱਦਣ ਦੀ ਗੱਲ ਕਰਦੇ ਹੋ, ਉਹਦੇ ਲਈ ਕਿੱਦਾਂ ਤੁਸੀਂ ਕੀ ਮੈਨੇਜ ਕਰਦੇ ਹੋ?
ਦੇਖੋ ਜੀ, ਇਹ ਜਿਹੜੀ ਚੀਜ਼ ਆ, ਜੇ ਤਾਂ ਘਰ ਜਾਣ ਵਾਲਾ ਕੰਮ ਹੋਵੇ ਠੀਕ ਆ, ਜੇ ਤਾਂ ਜਾ ਕੇ ਦੇਖਣਾ ਉੱਥੇ ਨਾ ਕੋਈ ਵਹਿਮ ਵਾਲੀ ਗੱਲ ਹੋਣੀ, ਨਾ ਕੋਈ ਭਰਮ ਚ ਪਾਉਣਾ ਉਹਨੂੰ।
ਜੀ ਜੀ ਬਿਲਕੁਲ ਬਿਲਕੁਲ।
ਉੱਥੇ ਜਗ੍ਹਾ ਤੇ ਬੈਠੇ ਗੱਲਬਾਤ ਕਰਨੀ ਆ, ਉਹਨੂੰ ਇਹ ਸਿੱਧਾ ਹੀ ਕਹਿ ਦੇਣਾ, ਜਾ ਜਾ ਤੇਰਾ ਕੰਮ ਹੋ ਜਾਊਗਾ।
ਜੀ।
ਕੋਈ ਵਹਿਮ ਨਹੀਂ ਦੇਣਾ, ਕੋਈ ਕੁਛ ਨਹੀਂ ਦੇਣਾ। ਬਾਪੂ ਦੀ ਦਇਆ ਦ੍ਰਿਸ਼ਟੀ ਹੁੰਦੀ ਆ, ਉਹ ਕੰਮ ਹੋ ਜਾਂਦਾ,
ਮਤਲਬ ਅਸੀਂ ਇਹ ਗੱਲ ਤੁਹਾਡੀ ਗੱਲਬਾਤ ਦੇ ਦੌਰਾਨ ਇਹ ਗੱਲ ਮੰਨੀਏ ਵੀ ਇਸ ਵੇਲੇ ਜਿਹੜੇ ਮਹਾਂਪੁਰਸ਼ਾਂ ਦੀ ਤੁਸੀਂ ਸੇਵਾ ਕਰਦੇ ਹੋ, ਜਦੋਂ ਵੀ ਤੁਸੀਂ ਕਿਤੇ ਉਹਨਾਂ ਨੂੰ ਅਰਦਾਸ ਬੇਨਤੀ ਜੋਦੜੀ ਕਰਦੇ ਹੋ ਤਾਂ ਉਹ ਹਾਜ਼ਰ ਨਾਜ਼ਰ ਹੋ ਜਾਂਦੇ ਆ, ਜਿਹੜੀ ਅਸੀਂ ਪੁਰਾਣੀ ਗੱਲ ਨੂੰ ਅਸੀਂ ਮੰਨ ਸਕੀਏ।
ਹੋ ਜਾਂਦੇ ਹੋ ਜਾਂਦੇ ਜੀ ਉਹ।
ਤੇ ਸੋ ਬਾਬਾ ਜੀ, ਹੋਰ ਕੋਈ ਗੱਲ ਦਰਬਾਰ ਬਾਰੇ ਜਾਂ ਸੰਗਤ ਬਾਰੇ ਜਾਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ?
ਦੇਖੋ ਜੀ, ਸੰਗਤ ਸਾਡੀ ਉਸ ਦਰਬਾਰ ਦੀ ਬਹੁਤ ਵਧੀਆ ਆ, ਕੋਈ ਮਾੜੀ ਨਹੀਂ ਹੈਗੀ।
ਜੀ।
ਸੰਗਤ ਦੇਸ਼ ਵਿਦੇਸ਼ ਵਿੱਚ ਸਾਰੇ ਬੈਠੀ ਆ, ਕੋਈ ਮੁਲਕ ਨਹੀਂ ਜਿੱਥੇ ਤੱਕ ਨਹੀਂ ਕੋਈ ਜਾਂਦਾ।
ਸੰਗਤ।
ਇਸ ਕਰਕੇ ਸਾਰੀ ਸੰਗਤ ਦੇ ਜੋਸ਼ ਦੇ ਨਾਲ ਸਾਡਾ ਉਹ ਦਰਬਾਰ ਬਣਿਆ। ਪਹਿਲਾਂ ਸਾਡੇ ਦਰਬਾਰ 'ਚ ਕੁਛ ਨਹੀਂ ਹੁੰਦਾ ਸੀਗਾ, ਪਰ ਹੁਣ ਆ ਪੰਦਰਾਂ ਅਠਾਰਾਂ ਵੀਹ ਸਾਲ ਤੋਂ ਬਣਿਆ ਦਰਬਾਰ।
ਬਾਬਾ ਜੀ, ਹੋਰ ਕੋਈ ਗੱਲ ਦਰਬਾਰ ਬਾਰੇ ਜੇ ਕੋਈ ਦੱਸਣੀ ਹੈ?
ਹੋਰ ਠੀਕ। ਦਰਬਾਰ ਬਾਰੇ ਠੀਕ ਆ, ਬਾਕੀ ਕੋਈ ਗੱਲਬਾਤ ਨਹੀਂ। ਕੋਈ- ਕੋਈ ਕੋਈ ਵਹਿਮ ਵਾਲੀ ਕਿਤਾਬ ਨਹੀਂ ਆ।
ਹਾਂ, ਸੋ ਦੋਸਤ, ਹਾਂਜੀ, ਬਿਲਕੁਲ।
ਜੇ ਕੋਈ ਬੰਦਾ ਵਹਿਮ 'ਚ ਹੀ ਪਏ ਤਾਂ ਉਹਨੂੰ ਵਹਿਮ 'ਚੋਂ ਕੱਢ ਕੇ ਰੱਖ ਲਈਦਾ ਆ।
ਸੋ ਦੋਸਤੋ, ਬਾਬਾ ਜੀ ਨੇ ਬਹੁਤ ਵਧੀਆ ਗੱਲ ਕੀਤੀ, ਬੜਾ ਕਲੈਰੀਫਾਈ ਕੀਤਾ ਵੀ ਜੇ ਕਿਸੇ ਨੂੰ ਇਸ ਗੁਫ਼ਤਗੂ ਦੇ ਦੌਰਾਨ ਕੋਈ ਗੱਲ ਚੰਗੀ ਲੱਗਦੀ ਆ ਜਾਂ ਕਿਤੇ ਕੋਈ ਪ੍ਰਸ਼ਨ ਚਿੰਨ੍ਹ ਲੱਗਦਾ ਤੇ ਉਹ ਬਾਬਾ ਜੀ ਦੇ ਨਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਦਾਰਾਪੁਰ ਦੇ ਦਰਬਾਰ ਜ਼ਾਹਿਰਾ ਪੀਰ ਵਿੱਚ ਆ ਕੇ ਬਾਬਾ ਜੀ ਨਾਲ ਸੰਪਰਕ ਕਰ ਸਕਦਾ ਆ। ਔਰ ਇਹਨਾਂ ਵੱਲੋਂ ਇਹ ਜ਼ਰੂਰ ਕਿਹਾ ਜਾਂਦਾ ਆ ਵੀ ਇਹ ਜਿਨ੍ਹਾਂ ਦੀ ਸੇਵਾ ਕਰਦੇ ਉਹ ਮਾਲਕ ਇਹਨਾਂ ਤੇ ਹਾਜ਼ਰ ਨਾਜ਼ਰ ਰਹਿੰਦੇ ਆ। ਜਦੋਂ ਵੀ ਇਹ ਲੋੜ ਪੈਣ ਤੇ ਅਰਦਾਸ ਬੇਨਤੀ ਜੋਦੜੀ ਕਰਦੇ ਆ, ਕਿਸੇ ਵੀ ਭਗਤ ਦੀ, ਕਿਸੇ ਵੀ ਸ਼ਰਧਾਲੂ ਦੀ, ਕਿਸੇ ਵੀ ਬੇਨਤੀ ਕਰਤਾ ਦੀ ਆ ਕੇ ਤੇ ਜਿਹੜੀ ਸ਼ਿਕਾਇਤ ਆ, ਉਹ ਤੇ ਹਾਜ਼ਰ ਨਾਜ਼ਰ ਹੋ ਕੇ ਉਹਦਾ ਹੱਲ ਕਰਦੇ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਕੀਤੀ ਗੱਲਬਾਤ ਆਪਣੇ ਚੈਨਲ ਦੇ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਕਿਉਂਕਿ ਅੱਜ ਦੇ ਸਮੇਂ 'ਚ ਬਹੁਤ ਸਾਰੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਕਈ ਥਾਵਾਂ ਤੇ ਕਈ ਇਹੋ ਜਿਹੇ ਵਪਾਰੀ ਆ ਜਿਨ੍ਹਾਂ ਨੇ ਇਸ ਚੀਜ਼ ਨੂੰ ਲੋਕਾਂ ਨੂੰ ਗੁੰਮਰਾਹ ਕਰਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਦੱਸੀਆਂ, ਉਹਨਾਂ ਤੋਂ ਬਚਣ ਲਈ ਉਹ ਜ਼ਰੂਰ ਇਹੋ ਜਿਹੇ ਮਹਾਂਪੁਰਸ਼ਾਂ ਦੇ ਨਾਲ ਸੰਪਰਕ ਕਰਨ, ਕਿਉਂਕਿ ਜ਼ਰੂਰੀ ਨਹੀਂ ਇਹ ਹੁੰਦਾ ਵੀ ਕਿਸੇ ਤੋਂ ਆਰਾਮ ਆਉਣਾ, ਉੱਥੇ ਜਾ ਕੇ ਕਈ ਵਾਰ ਦਰਬਾਰਾਂ ਤੋਂ ਆਸ਼ੀਰਵਾਦ ਲੈਣ ਨਾਲ ਵੀ ਕਈ ਮੁਸ਼ਕਲਾਂ ਜਿਹੜੀਆਂ ਹੱਲ ਹੋ ਜਾਂਦੀਆਂ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ੋ ਤੁਹਾਡਾ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ।